ਤੇ ਅੱਜ ਦਾ ਜੋ ਪੀਸੀ ਹੈਗੀ ਜਾਂ ਸਾਡੇ ਉਹਨੂੰ ਅੱਜ ਹੋਰ ਕੀਤੀ ਗਈ ਹੈਗੀ ਪਰਸਨਲੀ ਮੇਰੇ ਉਹਨੂੰ ਤੇ ਬਿਫੋਰ ਆਈ 스타ਟ ਇੱਕ ਬਰੀਫ ਇੰਟਰੋਡਕਸ਼ਨ ਤੁਹਾਨੂੰ ਕੁਝ ਜਾਣਿਆ ਜਾਣੇ ਦੇ ਸਟਪਸ ਕੁਝ ਮੈਨੂੰ ਲੱਗਦਾ ਕਿ ਇਹ ਫੇਸਸ ਦੇ ਤੇ ਜੇ ਮੈਂ profession ਦੀ ਮੈਂ ਗੱਲ ਕਰਾਂ ਆਪਣੇ profession ਦੀ ਮੈਂ ਡਾਕਟਰ ਵੇਪਨ ਸੈਸ਼ਨ ਐਮ.ਬੀ.ਐਸ. ਸਾਡੀ ਪਟਾਲੇ ਤੋਂ ਹੋਈ ਸੀ ਤੇ ਐਮ.ਬੀ.ਐਸ. ਸਾਡੀ ਪੀ.ਜੀ. ਚੰਡੀਗੜ੍ਹ ਤੋਂ ਹੋਈ ਸੀ ਐਂਡ ਇਨ ਬੀਟਵੀਨ ਸਾਨੂੰ ਸੁਪਰ ਸਪੈਸ਼ਲਟੀ ਲਈ ਵੀ ਜਾਣਾ ਪਿਆ ਤੇ ਜੇ ਨਾ ਸੀ ਮੈਂ ਹੋਰ politcal career ਦੀ ਮੈਂ ਗੱਲ ਕਰਾ ਆਪਣੀ ਤੇ ਸਾਡੀ ਆਵਾਜ਼ ਦੀ ਪਾਰਟੀ ਦਿਸ ਇਜ਼ ਮਾਈ ਫਰਸਟ ਮਦਰ ਪਾਰਟੀ ਪੇਰੈਂਟ ਪਾਰਟੀ ਤੇ ਅਸੀਂ ਤਕਰੀਬਨ 213 ਇਸ ਪਾਰਟੀ ਨਾਲ ਅਸੀਂ ਜੁੜੇ ਹੋਏ ਨੇ ਤੇ ਪਾਰਟੀ ਸੇਵਾ ਲਈ ਪਾਰਟੀ ਦੀ ਤਰੱਕੀ ਲਈ ਅਸੀਂ ਕੰਮ ਕਰ ਰਹੇ ਆਂ ਆ ਤੇ 17 ਚ ਵੀ ਅਸੀਂ ਇਲੈਕਸ਼ਨ ਲਈ ਸੀ ਵਿਧਾਨ ਸਭਾ ਦੀ ਹਲਕਾ ਸ਼ਾਮਪੁਰ ਸੀ ਤੋਂ ਪੰਜਾਬ ਵਿਧਾਨ ਸਭਾ ਦੀ ਪੁੰਨੀਚੀ ਸਾਡੀ ਸੇਵਾ ਲੱਗੀ ਪਾਰਟੀ ਵੱਲੋਂ ਲੋਕ ਸਭਾ ਸ਼ਾਹਪੁਰ ਲੰਡੀ ਤੇ 22 ਚ ਵੀ ਅਸੀਂ ਸ਼ਹਿਰ ਸਾਨੂੰ ਪਾਰਟੀ ਨੇ ਸੇਵਾ ਦਾ ਮੌਕਾ ਦਿੱਤਾ ਸ਼ਾਮਪੁਰ ਸੀ ਹਲਕਾ ਵਿਧਾਨ ਸਭਾ ਤੋਂ ਅਸੀਂ ਇਲੈਕਸ਼ਨ ਲੜੀ ਸੀ ਤੇ ਮੇਰਾ ਪੂਰਾ ਨਾਮ ਬਕਰ ਜੋਸੀ ਬਦਨਵਦਨ ਪਰਿਵਾਰ ਚੋਂ ਅਸੀਂ ਲੱਗੇ ਆਪਾਂ ਤੇ ਸ਼ੁਰੂ ਤੋਂ ਹੀ ਮਿਹਨਤ ਤੇ ਇਮਾਨਦਾਰੀ ਨਾਲ ਸੀ ਕੰਮ ਕੀਤਾ ਚਾਹ ਪ੍ਰੋਫੈਸਰ ਦੀ ਗੱਲ ਕਰ ਲਈਏ ਚਾਹ ਪੋਲੀਟਿਕਲ ਦੀ ਗੱਲ ਕਰ ਲਈਏ ਆਪਾਂ ਤੇ ਤਕਰੀਬਨ 20-25 ਸਾਲ ਹੋ ਗਏ ਮੰਨੂ ਉਥੇ ਸ਼ਾਹਪੁਰ ਆਪਣਾ ਹਸਪੀਟਲ ਚਲਾਉਂਦੇ ਹੋਏ ਰਵਜੋਤ ਹਸਪੀਟਲ ਰਿਕਾਰਡਿੰਗ ਸੈਂਟਰ ਤੇ ਹਿੰਦੀ ਦੇਰ ਦੀ ਬਰੀ ਪ੍ਰੈਕਟਿਸ ਹੋ ਗਈ ਆ ਕਿ ਤੁਸੀਂ ਪੁੱਛ ਵੀ ਸਕਦੇ ਹੋ ਕਿ ਕਿਹੋ ਜਿਹਾ ਸਾਡਾ ਉੱਥੇ ਕਿਰਦਾਰ ਆ ਕਿਹੋ ਜਿਹਾ ਰੂਪ ਹੈਗਾ ਤੇ ਜਿਹੜੀ ਹੁਣ ਅਸੀਂ ਆਪਾਂ ਮੇਲਬੁੱਧੇ ਤੇ ਅਸੀਂ ਆਪਾਂ ਆਈਏ ਆਪਾਂ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਅਥੀਅਰ ਲੈਚਰ ਜਿ세 ਜਿਹੜੀ ਲੁਧਿਆਣਾ ਇਲੈਕਸ਼ਨ ਅਸੀਂ ਪਹੁੰਚ ਚੁੱਕੇ ਆ ਤੇ ਕੈਂਪੇਨ ਵੀ ਬੰਦ ਹੋ ਚੁਕੀ ਆ ਤੇ ਮੈਂ ਪੈਰਿੰਗ ਦੀ ਗੱਲ ਕਰੂੰਗਾ ਮੈਂ ਜਦੋਂ ਕੰਪੇਨ ਬੰਦ ਹੋਣ ਲੱਗੀ ਜਿਸ ਕੰਪੇਨ ਬੰਦ ਹੋਈ ਤੇ ਉਸੇ ਦਿਨ ਹੀ ਇੱਕ ਕੁਝ ਫੋਟੋਗ੍ਰਾਫਸ ਕੁਝ ਮੈਸੇजेस ਸੋਸ਼ਲ ਮੀਡੀਆ ਤੇ ਸਰਕੂਲੇਟ ਹੋਏ ਤੇ ਜਦੋਂ ਅਸੀਂ ਦੇਖਿਆ ਬੜਾ ਮਨ ਨੂੰ ਤੱਕਾ ਲੱਗਿਆ ਬੜਾ ਮਨ ਖਰਾਬ ਹੋਇਆ ਦੁਖੀ ਹੋਇਆ ਤੇ ਜਿਹੜੇ ਸਾਡੇ ਜਾਣਕਾਰ ਵੀ ਸਰੇ ਨਿੱਜੀ ਜਾਣਕਾਰ ਤੇ ਜਦੋਂ ਉਹਨਾਂ ਨੂੰ ਉਹਨਾਂ ਤੱਕ ਗੱਲ ਪਹੁੰਚੀ ਤੇ ਉਹ ਵੀ ਕਾਫੀ ਦੁਖੀ ਮਹਿਸੂਸ ਹੋਇਆ ਤੇ ਮੈਂ ਗੱਲ ਕਰੂੰਗਾ ਕਿ ਇਟ ਇਰਰੇਗੂਲਰ ਪਾਰਟੀ ਉਹਨਰੇ ਇਰਰੇਗੂਲਰ ਟਿਕ ਲੀਡਰ ਤੇ ਇੱਕ ਇਰੈਵਲੈਂਟ ਇੱਕ ਇਸ਼ੂ ਜੋ ਉਹਨਾਂ ਚੱਕਿਆ ਹੈਗਾ ਇਲੈਕਸ਼ਨ ਦੀ ਤਾਰੀਖ ਨੂੰ ਦੇਖਦੇ ਹੋਏ ਆਮ ਆਦੀ ਪਾਰਟੀ ਦੀ ਜਿਹੜੀ ਉੱਥੋਂ ਇੱਕ ਇੱਕ ਵੱਡੀ ਲੀਡ ਨਾਲ ਸੀ ਜਿੱਤ ਬਰਾਬਰ ਕਰਨ ਜਾ ਰਹੇ ਆਪਾਂ 23 ਜੂਨ ਨੂੰ ਸੰਦੀਪ ਰੋੜਾ ਜੀ ਦੇ ਹੱਕ ਵਿੱਚ ਉਹਨੂੰ ਦੇਖਦੇ ਹੋਏ ਇੱਕ ਮੇਰੇ ਤੇ ਇੱਕ ਨਿੱਜੀ ਕਹਿ ਸਕਦੇ ਇੱਕ ਪੋਲੀਟਿਕਲੀ ਕਹਿ ਸਕਦੇ ਇੱਕ ਜਮਾਤੋਂ ਰਾਹੀਂ ਇੱਕ ਧਰਮੀ ਕਹਿ ਸਕਦੇ ਆਪਾਂ ਜੋ ਮੈਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਉਹ ਤੁਹਾਡੇ ਸਾਰੇ ਦੇ ਸਾਹਮਣੇ ਆ ਤੇ ਜਿਹੜੇ ਸ਼ਖਸ ਉਹਨਾਂ ਇਹ ਕੋਸ਼ਿਸ਼ ਕੀਤੀ ਗਈ ਉਹਨਾਂ ਵੱਲੋਂ ਪਹਿਲਾਂ ਹੀ ਆਪਣੀ ਸਰਕਾਰ ਰੰਦੇ ਹੋਏ ਐਸਸੀ ਭਾਈਚਾਰੇ ਤੇ ਦਲਿਤ ਭਾਈਚਾਰੇ ਤੇ ਕਾਫੀ ਤਸ਼ੱਦਦ ਕੀਤੀ ਗਈ ਤੇ ਹੁਣ ਜਦੋਂ ਉਹਨਾਂ ਦੇ ਹੱਥ ਪਰਲੇ ਕੁਝ ਨਹੀਂ ਹੈਗਾ ਸੰਯੁਗ ਆម ਆਦੀ ਪਾਰਟੀ ਦੀ ਸਰਕਾਰ ਦੇ जय मंत्री सहबानो जय एमएलए सहबानो जयसी गल कर लीजिए लालचंद जी दी बलकार जी दी ते हुन जो बेरू टारगेट चीता गया मैं कहूंगा कि एक सोची समझी एक एक चाल ऐसी पंचायता दी लीडरा नु ਮੈਂ ਅੰਮਲੇ ਮੰਤਰੀ ਸਹਿਬਾਨਾਂ ਨੂੰ ਕਿੰਦਾ ਸੀ ਟਾਰਗੇਟ ਕਰਤੀ ਅਸੀਂ ਆਪਾਂ ਉਹਨਾਂ ਨੂੰ ਪਿੱਛੇ ਕਰ ਗਏ ਕਾਰਨ ਕਾਰਨ ਇਹ ਹੈ ਕਿ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਪੂਰੇ ਪੰਜਾਬ ਵਿੱਚ 80 ਪਾਇਚਾਰੇ ਦਰਜ ਪਾਇਚਾਰੇ ਨੂੰ ਨਾਲ ਲੈ ਕੇ ਚੱਲ ਰਹੀ ਹੈ ਜੋ ਜੇ ਅਸੀਂ ਗੱਲ ਕਰ ਲਈ ਇਹ ਜੀ ਵਿੱਚ ਇਹ ਜੀ ਆਫਿਸ ਵਿੱਚੋਂ ਜੋ ਰੱਖਾ ਕਰਨ ਕੀਤਾ ਗਿਆ ਫਿਰ ਉਹਨਾਂ ਦੀ ਰਿਟਰਨ ਵੀ ਕਟਾਈ ਗਈ ਇਹ ਬਰਦਾਸ਼ਤ ਨਹੀਂ ਹੋ ਰਿਹਾ ਉਹਨਾਂ ਕੋਲ ਕਿ ਇਹ ਕਿਉਂ ਅੱਗੇ ਨੂੰ ਬਾਦਰੇ ਨੇ ਕਿਉਂ ਉਤਰ ਕੀਤਾ ਦੇ ਲਈ ਤੇ ਸਭ ਤੋਂ ਵੱਡੀ ਗੱਲ ਮੈਂ ਕਹੂੰਗਾ ਕਿ ਚੋਰੰਗੀ ਕੋਈ ਗੱਲ ਨਹੀਂ ਮੇਰਾ ਪੋਲਿਟੀਕਲ ਕੈਰੀਅਰ ਕੋਈ ਗੱਲ ਨਹੀਂ ਮੇਰਾ ਪਰਸਨਲ ਕੈਰੀਅਰ ਕੋਈ ਗੱਲ ਨਹੀਂ ਪਰ ਜੋ ਫੋਟੋ ਤੁਸੀਂ ਦੇਖੋਗੇ ਇੱਕ ਲੇਡੀ ਦਾ ਇੱਕ ਉਹਦੀ ਇੱਕ ਫੋਟੋ ਨੂੰ ਐਡਿਟ ਕਰਕੇ ਜੋ ਅੱਜਕੱਲ ਦੇ ਟੂਲਸ ਚੱਲ ਰਹੇ ਨੇ ਸਾਰੇ ਉਹ ਮੇਰੇ ਨਾਲ ਜੋੜਿਆ ਗਿਆ ਉਹ ਉਹ ਬੜੀ ਮੈਂ ਕਹੂੰਗਾ ਕਿ ਬੜੀ ਸ਼ਰਮਨਾਕ ਹੈਗੀ ਹੈ ਬੜੀ ਲੋ ਲੈਵਲ ਦੀ ਪੋਲਿਟਿਕਸ ਹੈਗੀ ਹੈ ਤੇ ਮੈਂ ਕਦੀ ਨਹੀਂ ਸੋਚਿਆ ਸੀਗਾ ਕਿ ਸਾਨੂੰ ਇਹੋ ਜਿਹੇ ਦਿਨ ਵੀ ਦੇਖਣੇ ਪੈਣਗੇ ਕਿ ਉਹ ਸ਼ਖਸ ਜਿਹਨੇ ਫੋਟੋ ਪਾਈ ਆ ਉਹ ਕੋਈ ਕਿਸੇ ਦੀ ਧੀ ਆ ਕਿਸੇ ਦੀ ਭੈਣ ਆ ਕਿਸੇ ਦੀ ਬਾਹ ਹੋਵੇਗੀ ਉਹ ਉਹਨੂੰ ਜਾਣਦੇ ਵੀ ਨਹੀਂ ਹੋਣਗੇ ਇਹ ਵੀ 25 ਗੱਲ ਹੈਗੀ ਆ ਤੇ ਤੁਸੀਂ ਬੜੇ ਆਰਾਮ ਦੇ ਨਾਲ ਤੁਸੀਂ ਸੋਸ਼ਲ ਮੀਡੀਆ ਪਲੇਟਫਾਰਮ ਤੇ ਤੁਸੀਂ ਇਹਦਾ ਸਰਫਲਟ ਕਰ ਰਹੇ ਹੋ ਜਿਸ ਦਾ ਕਿਸੇ ਕੋ ਕੋ ਜਵਾਬ ਨਹੀਂ ਇਹ ਤੋਂ ਮਾਨ ਹੈਗਾ ਇਹ ਇੱਕ ਨारी ਜਾਤੀ ਦਾਔਰ ਜਾਤੀ ਦਾ ਉਸ ਸਖਸ਼ ਦੀ ਇਹੋ ਜੀ ਮਾਨਸਿਕਤਾ ਹੋਏਗੀ ਜਿਹੜੇ ਆਪਣੇ ਆਪ ਨੂੰ ਇੱਕ ਵੱਡੇ ਲੀਡਰ ਕਹਿਣ ਆਂਦੇ ਨੇ ਆਪਣੇ ਆਪ ਨੂੰ ਜਰਨੈਲ ਕਹਿਣ ਆਂਦੇ ਨੇ ਆਪਣੇ ਆਪ ਨੂੰ ਆਪਣੇ ਆਪ ਨੂੰ ਬੜੇ ਸੂਝਵਾਨ ਤੇ ਸਮਝਦਾਰ ਕਹਿਣ ਆਂਦੇ ਨੇ ਆਪਣੇ ਆਪ ਨੂੰ ਅਖਵਾਉਂਦੇ ਨੇ ਤੇ ਜੇ ਉਹ ਆਪਣਾ ਉਹ ਸਮਝ ਦੇ ਦੇਖੀ ਇਹ ਹੈ ਇਹੋ ਜਿਹੇ ਫੋਟੋਸ ਪਾ ਕੇ ਸੋਸ਼ਲ ਮੀਡੀਆ ਦੇ ਪਲੇਟਫਾਰਮ ਤੇ ਖਾਸ ਕਰਕੇ ਲੇਡੀਜ਼ ਜੀ ਆਵਰਤਾਨੀਆਂ ਜੇ ਉਹਨਾਂ ਦਾ ਰਾਜਨੀਤਿਕ ਕਦਮ ਚ ਵਾਧਾ ਹੁੰਦਾ ਆ ਤਾਂ ਮੈਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ ਤੁਹਾਨੂੰ ਇਹੋ ਜੀਆਂ ਹੋਰ ਮੁਬਾਰਕਾ ਦਿੰਦਾ ਉਹਨਾਂ ਨੂੰ ਮੈਂ ਕਿ ਇਸ ਐਸੋ ਸੋਚ ਦੇ ਮਾਲਕ ਨੇ ਜਿਹੜੇ ਕਹਿ ਲਾਂਦੇ ਨੇ ਕਿ ਸਾਡੀ ਇਹ ਇਥੋਂ ਦੀ ਜ਼ੱਦੀ ਪਾਰਟੀ ਨੇ ਖੇਤਰੀ ਪਾਰਟੀ ਹੈ ਤੇ ਅਸੀਂ ਇਹੋ ਜਿਹਾ disrespect ਨਹੀਂ ਹੋ ਜਾਂ ਸਨਮਾਨ ਅਸੀਂ ਉਹਨਾਂ ਵਲੋਂ ਆਪਣੇ ਆਵਾ ਪੈਨਾ ਤੀਆਂ ਵਾਸਤੇ ਅਸੀਂ ਪਾਲਦੇ ਆਪ ਉਹੀ ਹੈ ਜਵਾਬ ਉਹਨਾਂ ਕੋਲ ਇਹ ਇਸ న్యూਸ ਦੇ ਨਾਲ ਮੈਂ ਕਹੂੰਗਾ ਕਿ ਬਹੁਤ ਵੱਡੀ ਥੇਸ ਪਹੁੰਚੀ ਆ ਔਰ ਜਾਤੀ ਨੂੰ ਸਾਡੇ ਅਸੀਂ ਸਮਾਜ ਅਸੀਂ ਪਾਚਾਰਿਆਂ ਨੂੰ ਤੇ ਇਵਨ ਸਾਡੇ ਜਿਹੜੀ ਮੈਡੀਕਲ ਫੈਕਲਟੀ ਹੈਗੀ ਆ ਮੈਡੀਕਲ ਫਰਟੀਲਿਟੀ ਹੈਗੀ ਆ ਕਿਉਂ ਇਹੋ ਜਿਹੇ ਹਰਕਤਾਂ ਇਹੋ ਜਿਹੇ ਸਾਧਸ਼ਾ ਸਿਰਫ ਖਬਰਾਂ ਚ ਰਹਿ ਲਈ ਕਰਨਗੇ ਸੀਓ ਨੂੰ ਕੁਐਸਚਨ ਕਰਦੇ ਆ ਕਿਉਂ ਇਸ ਲੈਵਲ ਤੇ ਇਸ ਲੈਵਲ ਤੇ ਉਹ ਆ ਜਾਣਗੇ ਉਹ ਹਾਲਾਂਕਿ ਮੇਰਾ ਮੇਰਾ ਕੀ ਮਨ ਨਹੀਂ ਸੀ ਆ ਜਾਂਦਾ ਇੱਥੇ ਪ੍ਰੈਸ ਕੌਂਫਰੈਂਸ ਕਰਾਂਗਾ ਉਹ ਮੇਰੇ ਪਰਿਵਾਰ ਵਿੱਚ ਮੇਰੀ ਵਾਈਫ ਨੇ ਕਿਹਾ ਕਿ ਤੁਸੀਂ ਛੱਡੋ ਕੀ ਕਰਨਾ ਚਾਹੁੰਦੇ ਮੇਰੇ ਕੋਲ ਦੋ ਬੱਚੇ ਨੇ ਇੱਕ 6 ਇਅਰ 올ਡ ਅਤੇ 3 ਇਅਰ 올ਡ ਹੈ ਐਂਡ ਉਹਨਾਂ ਦੇ ਮਾਂ ਤੇ ਪਿਓ ਵਿੱਚ ਬਿਲਕੁਲ ਹੀ ਦੱਸੋ ਫਰਕ ਕੀ ਤੁਸੀਂ ਸ਼ਰਿਆਂ ਖੋਰਿਆਂ ਤੁਸੀਂ ਇਹੋ ਸਾਡੇ ਸਮਾਜ ਸਾਡੇ ਪਰਿਵਾਰਾਂ ਵਿੱਚ ਤੁਸੀਂ ਸੁਨੇਹਾ ਲਾ ਰਹੇ ਹੋ ਇਹੇ ਉਹਦਾ ਸਾਡੀਆਂ ਤੁਹਾਡੇ ਕੋਲ ਤੁਸੀਂ ਗੱਲ ਕਰੋ ਤੁਸੀਂ ਕੰਮ ਦੀ ਗੱਲ ਕਰੋ ਵਿਕਾਸ ਦੀ ਗੱਲ ਕਰੋ ਤੁਸੀਂ ਕੋਈ ਮੁੰਦਿਆਂ ਦੀ ਗੱਲ ਕਰੋ ਤੁਸੀਂ ਕਿਉਂ ਤੁਸੀਂ ਹੁਣ ਲੋਕਾਂ ਦੇ ਪਰਿਵਾਰਾਂ ਦੇ ਬੈੱਡਰੂਮ ਚ ਵੜ ਜਾਣਾ ਤੁਸੀਂ ਉਹ ਤੁਸੀਂ ਦੀ ਕਿ ਪਰਸਨਲ ਲਾਈਫ ਨਹੀਂ ਹੈ ਅਸੀਂ ਕਿੱਥੇ ਖੜੇ ਆ ਅਸੀਂ ਕਾਹਦੇ ਲੜਾਈ ਲੜਦੇ ਆ ਪਾ ਦੱਸੋ ਬੀ ਬੜਾ ਸੁਨੇਹਾ ਆਉਣਾ ਬਾਰੇ ਬੜਾ ਅਸੀਂ ਦੱਸਿਆ ਸਾਨੂੰ ਕਿ ਗੁਰੂ ਵਾਰਾਜ ਦੇ ਬੜੇ ਪ੍ਰੇਮੀ ਨੇ ਗੁਰਬਾਣੀ ਪੜ੍ਹਦੇ ਨੇ ਸਵੇਰੇ ਗੁਰਬਾਣੀ ਪੜ੍ਹਦੇ ਨੇ ਤੇ ਸ਼ਾਮ ਨੂੰ ਆਹ ਕੰਮ ਕਰਦੇ ਨੇ ਕੀ ਹੈ ਇੱਕ ਅੰਤਰੀ ਸੇਕਤਾਰ ਉੱਤੇ ਇਹ ਬੋਝ ਨਹੀਂ ਗੁਰੂ ਨਗਰੀ ਗੁਰੂ ਰਾਮਦਾਸ ਜੀ ਧਰਤੀ ਤੇ ਕਿ ਇਹ ਸਾਨੂੰ ਗੁਰੂ ਸਹਿਬਾਨਾਂ ਨੇ ਗੁਰਬਾਣੀ ਦੇ ਸਿਖਾਇਆ ਉਹ ਜਦ ਲਿਖਿਆ ਦੱਸਿਆ ਉਹਦੇ ਵਿੱਚ ਜਿਸ ਇਤਿਆ ਪਹਿਲਾਂ ਦੀ ਆਪਾਂ ਉਹਨਾਂ ਦੀ ਇੱਜ਼ਤ ਨੂੰ ਇਦਾਂ ਰੋਲੀ ਆ ਸੋ ਬੜੇ ਹੀ ਖੁਦਾਇਕ ਇਹ ਮਸਲਾ ਹੈਗਾ ਬੜੀ ਜੋ ਇਵੈਂਟ ਹੋਇਆ ਹੈਗਾ ਤੇ ਬੜਾ ਮੈਂ ਸਮਝਦਾ ਹਾਂ ਕਿ ਮੰਦ ਭਾਗਾ ਸਾਡੇ ਸਾਰਿਆਂ ਲਈ ਤੁਸੀਂ ਵੀ ਪੜੇ ਲਿਖੇ ਹੋ ਤੁਸੀਂ ਵੀ ਡਿਗਰੀਆਂ ਕੀਤੀਆਂ ਹੈਗੀਆਂ ਤੇ ਮੈਂ ਸਮਝਦਾ ਕਿ ਜਿੰਨਾ ਮੈਨੂੰ ਦੁੱਖ ਲੱਗਿਆ ਉਹ ਨਹੀਂ ਤੁਹਾਨੂੰ ਦੁੱਖ ਲੱਗਿਆ ਹੋਣਾ ਕਿ ਕੀ ਕੀ ਹੋ ਰਿਹਾ ਸੀ ਆਪਾਂ ਸਾਡੇ ਦੌਰ ਲਾਈ ਹੋਈ ਸੀ ਆਪਾਂ ਕਾਹਦੇ ਲੜਾਈ ਅਸੀਂ ਲੜ ਰਹੇ ਆਪਾਂ ਮੈਂ ਇਹੀ ਕਹਾਂਗਾ ਕਿ ਇਨਫ ਇਸ ਇਨਫ ਜੋ ਪਹਿਲਾਂ ਤੁਸੀਂ ਕਰਦੇ ਆਏ ਸਾਡੇ ਸਮਾਜ ਦੇ ਐਮਐਲਏ ਸ ਮੰਤਰੀਆਂ ਨੂੰ ਸੀ ਟਾਰਗੇਟ ਕਰਦੇ ਆਏ ਅੱਜ ਤੋਂ ਬਾਅਦ ਮੈਂ ਕਹਾਂਗਾ ਕਿ ਤਰੀਕ ਯਾਦ ਰੱਖ ਲਮ 18 ਜੂਨ 2025 ਕਿ ਅੱਜ ਤਾਂ ਬਹੁਤ ਅਮਜੋਦ ਦੇ ਫਰਸਟ ਪਲਾਟ ਤੋੜਦੇ ਸੇਰ ਨਾਲ ਹੀ ਉਹ ਦੱਸਿਆ ਨਹੀਂ ਬੜੇ ਦੁਖੀ ਹਿਰਦੇ ਨਾਲ ਮੈਂ ਬੈਠਾ ਇੱਥੇ ਜਿੱਦਾਂ ਮੇਰੇ ਨਾਲ ਬੋਲਦਾ ਨਹੀਂ ਹੁੰਦਾ ਬਹੁਤ ਟਟਗਾ ਲੈ ਕਰੀ ਦੀਏ ਉਹ ਨਾ ਤੋੜ ਕੇ ਅਸੀਂ ਗੱਲ ਕਰੀ ਦੀਆ ਤੇ ਯੂ ਕੈਨ ਅੰਡਰਸਟੈਂਡ ਕਿ ਅਸੀਂ ਕਿੰਨੇ ਦੁਖੀ ਆ ਮੇਰਾ ਪਰਿਵਾਰ ਕਿੰਨਾ ਦੁਖੀ ਆ ਜਿਹੜੇ ਸਾਡੇ ਜਾਣਕਾਰ ਨੇ ਉਹ ਕਿਨੇ ਦੁਖੀ ਨੇ ਸਿਰਫ ਆਪਣਾ ਨਾਮ ਚਮਕਾਉਣ ਲਈ ਤੁਸੀਂ ਇਹੋ ਜੀ ਹਰਕਤਾਂ ਤੇ ਪਹੁੰਚ ਕੇ ਤੁਸੀਂ ਤੇ ਅੱਜ ਤੇ ਅੱਜ ਕੱਲ ਦੇ ਜਰਨਲ ਜੀ ਕੰਮ ਕਰਦੇ ਨੇ ਫਿਰ ਇਹੀ ਕੰਮਾ ਕਰਉ ਰਹਿ ਗਏ ਕਿਸ ਨੂੰ ਨਿੱਜੀ ਟਾਰਗੇਟ ਕਰ ਲੋ ਕਿਸੇ ਦੀ ਫੈਮਿਲੀ ਟਾਰਗੇਟ ਕਰ ਲੋ ਜਿਸ ਦਿਹਾ ਫੋਟੋਸ ਵੀਡੀਓਸ ਤੁਸੀਂ ਸਰਕੂਲੇਟ ਕਰ ਲੋ ਤੁਸੀਂ ਤੇ ਅੱਜ ਦੇ ਜਨਤ ਹੈ ਅੱਲਾ ਦਾ ਫਿਰ ਇਹੀ ਕੰਮ ਰਹਿ ਗਿਆ ਫਿਰ ਸੋ ਮੈਂ ਅੱਜ ਜਿਹੜੀ ਪੀਸੀ ਐਸੇ ਮੁੱਦੇ ਤੇ ਰੱਖੀ ਹੈ ਕਿ ਜਿਹੜੀ ਬਰੀ ਫੋਟੋ ਦੇ ਨਾਲ ਇੱਕ ਲੈਡਰ ਦੀ ਫੋਟੋ ਜੋ ਕਿ ਬੇਰੇ ਕੱਲਾ ਹੋ ਐਕਸ ਵਾਈ ਐਕਸ ਦੀ ਉਹਨਾਂ ਦੀ ਫੋਟੋ ਨੂੰ ਐਵੀਲ ਕਰਕੇ ਮਿਲਣਾ ਜੋੜ ਕੇ ਠੀਕੇ ਦੇ ਉਸ ਸਫਲ ਕੀਤਾ ਜਾ ਰਹੇ ਹੈ ਤੇ ਦੇ ਵਿੱਚ ਜਿਹੜਾ ਮੇਰਾ ਅੱਜ ਦਾ ਮੌਜੂਦਾ ਪਰਿਵਾਰ ਹੈਗਾ ਤੇ ਉਸ ਉਸ ਲੜਕੀ ਦਾ ਪਰਿਵਾਰ ਉੱਧੇ ਵੀ ਹੋएगी ਸੁਖਸ਼ਾਂਤ ਹੋएगी ਖਰਾਜੀ ਖੁਸ਼ੀ ਹੋਊਗੀ ਤੇ ਜੇ ਉਹਨੂੰ ਇਹੋ ਖਬਰ ਪਹੁੰਚੇ ਜੋ ਤੇ ਕੀ ਬੀਤੀ ਹੋਗੀ ਉਹਨਾਂ ਕੀ ਕਸੂਰ ਹਸ ਜੇ ਲੜਾਈ ਲਾਣੀ ਤੁਸੀਂ ਬੰਨ੍ਹਾ ਲਾੜੋ ਤੁਸੀਂ ਮੈਨੂੰ ਸੁਨੇਹਾ ਲਾਓ ਤੁਸੀਂ ਤੇ ਉਹਦਾ ਉਹਦਾ ਵਿਚਾਰੇ ਦਾ ਕੀ ਕਸੂਰ ਹਸ ਕਿਉਂ ਤੁਸੀਂ ਇੰਨੀ ਕਾਰਤਾ ਦਿਖਾਉਂਦੇ ਹੋ ਕਿ ਤੁਸੀਂ ਲੇਡੀਜ਼ ਨੂੰ ਮਾਵਾ ਪੈਣਾ ਧੀਆਂ ਨੂੰ ਸੇ ਟਾਰਗੇਟ ਕਰਨਾ ਸ਼ੁਰੂ ਕਰਤਾ ਤੁਸੀਂ ਸੋ ਮੈਂ ਰੱਬ ਨੂੰ ਮੰਨਣ ਵਾਲਾ ਬੰਦਾ ਤੇ ਫੈਸਲਾ ਮੈਂ ਲੋਕਾਂ ਦੀ ਵਿਚਾਰੀ ਚ ਤੇਰਾ ਵੀ ਵਿਚਾਰੀ ਚ ਰੱਖ ਰਿਆ ਤੇ ਮੈਨੂੰ ਪੂਰਾ ਵਿਸ਼ਵਾਸ ਆਪਣੇ ਰੱਬ ਤੇ ਕਿ ਜਰੂਰ ਸਾਨੂੰ ਉਹ ਸੋਲਡ ਸਾਬਦਾਨਗੇ ਸੋ ਇਹਨਾ ਸ਼ਬਦਾਂ ਨਾਲ ਹੀ ਮੈਂ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚੇ ਤੇ ਇੱਕ ਵਾਰੀ ਫਿਰ ਮੈਂ ਤੁਹਾਡਾ ਸਵਾਗਤ ਕਰਦਾ ਦਿਵੋ ਤੁਹਾਡਾ ਧੰਨਵਾਦ ਕਰਦਾ ਕਿ ਬੜੇ ਸ਼ੋਰ ਸਾਦੇ ਤੁਸੀਂ ਸਾਰੇ ਇੱਥੇ ਪਹੁੰਚੇ ਹੋ ਬਹੁਤ ਬਹੁਤ ਸ਼ੁਕਰੀਆ ਮੈਂ ਤਾਂ ਇੱਕੋ ਦਿੱਥੇ ਉਹਨੇ ਜਾਨਾ ਕਿ ਪ੍ਰਿੰਸ ਦੇ ਕੀਤਾ ਗਿਆ ਸਾਰਾ ਮਜੂਦੂਨ ਕੀਤਾ ਜਿੰਨੇ ਵੀ ਕੀਤਾ ਕੀ ਤੁਸੀਂ 20 ਘੰਟੇ ਬਿੱਤਣ ਤੋਂ ਬਾਅਦ ਵਿੱਚ ਇਹਦੇ ਪਛਾਤਾਜ ਕਰਾਇਆ ਜਾਂ ਮੋ ਜਿੱਦਾਂ ਤੋਂ ਸਾਡੇ ਵੱਲੋਂ ਮੈਂ 10 ਵਜੇ ਦੀ ਰਿਕੁਐਸਟ ਕੰਪਲੀਟ ਚਲ ਗਈ ਹੈ ਜੀ ਇਨਵੈਸਟੀਗੇਸ਼ਨ ਜੇਲਸੀ ਆਪਣਾ ਕੰਮ ਕਰ ਰਹੀ ਹੈ ਸਾਨੂੰ ਪੂਰਾ ਉਹਨਾਂ ਤੇ ਵਿਸ਼ਵਾਸ ਹੈਗਾ ਪਰ ਜਦੋਂ ਵੀ ਉਹ ਕਿਤੇ ਨ ਕਿਤੇ ਪਹੁੰਚਣ ਕੀ ਤਾਂ ਜ਼ਰੂਰ ਆਵੇ ਜਿੱਤੇ ਫਾਈਲ ਨਹੀਂ ਜਿੱਤੇ ਹਾਂ ਜੀ ਕਿਸੇ ਦੇ ਬਾਈ ਨੇਮ ਕੀ ਜੀ ਬਾਈ ਨੇਮ ਕਿਹਨੇ ਕਿਹੜਾ ਅਲਾਮ ਕਿਹਨੇ ਕਿਹਨਾਂ ਦੇ ਖਿਲਾਫ ਬੀਬੀ ਜੀ ਬਾਈ ਨੇਮ ਮੈਂ ਜੀ ਉਹਨਾਂ ਦਾ ਨਾਮ ਲੈ ਕੇ ਜਦੋਂ ਦੇਖੋ ਕਾਨਫਰੰਸ ਸ਼ੁਰੂ ਹੋਈ ਆ ਇੱਕ ਵੀ ਸ਼ਬਦ ਉਹਦਾ ਨਾਮ ਨਹੀਂ ਲਿਆ ਮੈਂ ਜਦ ਤੱਕ ਕੰਪਲੇਟ ਜਦ ਤੱਕ ਕੰਪਲੇਟ ਨਹੀਂ ਕਰਦੇ ਪੁਲਿਸ ਜੀ ਤੁਸੀਂ ਕੰਪਲੇਟ ਕਰਦੇ ਜੀ ਬਾਈ ਨੇਮ ਹੋਈ ਹੈ ਬਿਕਰ ਉਹ ਜੀ ਥੇ ਜੀ ਦੇਖੋ ਠੀਕ ਹੋ ਗਿਆ ਥੇ ਜੀ ਨਹੀਂ ਕਿਉਂ ਮੈਂ ਪੁਲਿਸ ਦਰਸ਼ਕ ਇਹ ਪਾ ਸਕਦਾ ਕਿ ਆਪਾਂ ਤੁਹਾਨੂੰ ਕੋਲ ਪਹੁੰਚ ਮੋਣੀ ਹੈ ਤੇ ਤੁਹਾਡੀ ਪਤਨੀ ਕੋਲ ਪਹੁੰਚ ਰਹੀ ਹੈ ਹਾਂ ਇਹ ਲੀਕ ਕਿਥੋਂ ਹੋਈ ਆ ਹੋਣ ਕਿ ਆ ਮੋਟਰਾ ਸੋ ਮੈਂ ਕਹਾਂਗਾ ਕਿ ਇਹ तकरीबन 8-10 ਸਾਲ ਪੁਰਾਣੀ ਹੈਗੀ ਹੈ ਜੀ ਜੀ ਐਡੀਟ ਐਡੀਟ ਕਿਉਂ ਸਰ ਮੈਂ ਕਹਿੰਦਾ ਤੁਸੀਂ ਕਹਿ ਰਹੇ ਹੋ ਮੋਬਾਈਲ ਤੋਂ ਹੋ ਸਕਦੀ ਹੈ ਨਾ ਦੂਜੇ ਪਾਸੇ ਤੁਸੀਂ ਕਹਿ ਰਹੇ ਐਡੀਟ ਹੋ ਸਕਦੇ ਦੋ ਚੀਜ਼ਾਂ ਹੋ ਗਈਆਂ ਨਹੀਂ ਨਹੀਂ ਮੈਂ ਸੁਣ ਲਿਆ ਠੀਕ ਹੈ ਤੁਸੀਂ ਕਿਹ ਕਿਹ ਐਡੀਟ ਆ ਗਿਆ 50 ਠੀਕ ਹੈ AI ਟੂਲਸ ਵਗੈਰਾ ਲੇਕਿਨ ਇੱਕ ਨਾਰੇ ਤੁਸੀਂ ਕਹਿ ਰਹੇ ਕਿ 10 ਸਾਲ ਪੁਰਾਣੀ ਦਾ ਫੋਟੋ ਹਾਂ ਜੀ मैं मेरी एक्सोवाइज़ थी सी कि ऑन अल्टर्नेटिव चीता हूँ मैं कह रहा दो हूँ तो चलो बता देखो सर आप और भी दरवाज़े नहीं जाना चलो बता देखो सर आप और भी दरवाज़े नहीं जाना चलो बता देखो सर आप और भी दरवाज़े नहीं जाना चलो बता देखो सर आप और भी दरवाज़े नहीं जाना चलो बता देखो स ਜਦ ਤੁਸੀਂ ਕੋਸਲ ਪਹੁੰਚ ਰਹੇ ਹੋ ਤੁਹਾਡਾ ਕੋਈ ਹੱਟੜੀ ਹੈ ਤੇ ਮੇਰੇ ਕੋਲ ਗੱਲ ਉਹ ਪਸੂ ਜਮਾਨਾ ਜਰਰੀ ਦਾ ਕੰਪਲੇਂਟ ਕਿਥੇ ਕੀਤੀ ਤੁਸੀਂ ਬਿਲਕੁਲ ਸ਼ਾਇਦ ਪੀਸ ਹਾਂਜੀ ਇਹ ਐਕਸੈਕਟ ਤੁਸੀਂ ਇਹ ਗੱਲ ਕੱਲ ਵੀ ਨਹੀਂ ਲਿਖੀ ਹੈ ਵੀ ਇਹ AI ਕੋਲ ਬਸ ਜਾ ਰਿਹਾ ਹੈ ਐਡੀਟਰ ਦਾ ਬਟ ਉਹ ਇੱਕ ਤੁਸੀਂ ਕਹਿ ਰਹੇ ਫੋਟੋ ਪੁਰਾਣੀ ਹੈ 10 ਸਾਲ ਪੁਰਾਣੀ ਉਹਨਾਂ ਨੇ ਬਿਕਰਮਜੀਤ ਜੀ ਨੇ ਐਲਸੋਰਿਕ ਲੇਅਨ ਦਿੱਤਾ ਕਿ ਇਹ ਤੁਹਾਡੀ ਸੈਲਫੀ ਹੈ ਦਿਸ ਵਾਟ ਦੇ ਕਲੇਮ ਜੀ ਨਹੀਂ ਹਸਬੰਦ ਬਾਈਸ ਸਲਫੀ ਵੀ ਲੈ ਸੰਗੀਕ ਇਹ ਇਹ ਕੀ ਗਲਤ ਕੀ ਹੈਗਾ ਦੱਸੋ ਸਾਬ ਉਹਨਾਂ ਨੇ ਆਪਣੀ ਸਟੇਟਸ ਦੇ ਵਿੱਚ ਇੰਝ ਲਿਖਿਆ ਥੱਲੇ ਕਿ ਵੀਡੀਓ ਜਲ ਵੀਡੀਓ ਵੀ ਹੈਗੀ ਆ ਉਹਦਾ ਵਿਰੋਧ ਹੋ ਰਿਹਾ ਹੈ ਜੇ ਕਹਿੰਦੇ ਹੈਗੇ ਕਿ ਉਹ ਕਹਿ ਰਹੇ ਕੋਈ ਇੱਕ ਦੱਸੋ ਕੱਲ 8:00 ਵਜੇ ਅੱਜ ਦੇ 8:00 ਵਜੇ ਕੱਲ ਟਵਿੱਟਰ ਤੇ ਕੋਈ ਅਸ਼ੋਕ ਨੰਗ ਲਿਆ ਜੀ ਸਭ ਤੋਂ ਪਹਿਲਾਂ ਉਹਨੇ ਪੋਸਟ ਪਾਈ ਹੈ ਵੀਡੀਓ ਇਹ ਫੋਟੋ ਜੀ ਉਹ ਹੋਰ ਬੇਤੋ ਬਾਅਦ ਇਹ ਸਰਕੂਲੇਟ ਹੋਈ ਹੈ ਵਿਕਰਮ ਮਿਸ਼ਰੀਆ ਨੇ ਉਹ ਆਫੀਸ ਤੋਂ ਆਪਣੀ ਅਦਾਰੇ ਵਿੱਚ 5000 ਲੱਖ ਉਹ ਉਹਨਾਂ ਜੈਕ ਦਾਇਆ ਜੋਗ ਨਾਮੀ ਹੈ ਜੋਗਨਾਥ ਰਿਗੇ ਦੇ ਨਾਮ ਹੁੰਦਾ ਉਹ ਉਹ ਸਾਡੇ ਕੀ ਕਹਿੰਦੇ ਰੋਸ਼ਟਾਰਪੁਰ ਚ ਜਦੋਂ 2016 17 ਦੀ ਲਖਸ਼ੀ ਪਾਰਟੀ ਬਣ ਰੋ ਹਾਂ ਦੈਟਸੋ ਦੈਟਸ ਵਾਈਟ ਹੀ ਹੀ ਸਟਾਰਟ ਟੂ ਡੈਮੇਜ ਯੂ ਦੈਟ ਆ ਡੋਨਟ ਨੋ ਹਾਉ ਦੋ ਪ੍ਰੋਸੈਸ ਸਟਾਰਟਡ ਬਟ ਉਹ ਇਹ ਪਤਾ ਤੁਮ ਨੂੰ 16 17 ਸਾਡੇ ਲਖਸ਼ੀ ਪਾਰਟੀ ਦਾ ਜੈਕ ਦਾਇਆ ਆਲਸੋ ਹੀ ਹੈ ਸਟਾਰਟਡ ਦਿਸ ਨਾ Do